ਮਤਰੇਈ ਮਾਂ ਨੇ ਪਿਤਾ ਦੀ ਗੋਦੀ 'ਚ ਬੈਠਿਆਂ ਨੂੰ ਚੁੱਕ ਕੇ ਪਰੇ ਮਾਰਿਆ। ਜੇ ਇੱਥੇ ਗੋਦੀ 'ਚ ਬੈਠਣਾ ਹੈ, ਤੂੰ ਮੇਰੀ ਕੁੱਖ ਤੋਂ ਜਨਮ ਲੈਣਾ ਸੀ, ਤੂੰ ਆਇੰਦਾ ਨਹੀਂ ਬੈਠਣਾ। ਲੇਕਿਨ ਉਸ ਦੀ ਮਨ ਸਥਿਤੀ ਇਤਨੀ ਚੰਗੀ ਹੈ, ਉਹ ਨਾਮ ਜਪ ਕੇ ਪ੍ਰਮਾਤਮਾ ਦੀ ਗੋਦ 'ਚ ਜਾ ਬੈਠਾ, ਰੂਹ ਭਗਤ ਬਣ ਗਿਆ। ਬੜੀ ਉੱਚੀ ਅਟਾਰੀ ਇਸ ਨੂੰ ਨਸੀਬ ਹੋ ਗਈ। ਪਰਿਸਥਿਤੀ ਗੁਰੂ ਨਾਨਕ ਦੀ ਠੀਕ ਨਹੀਂ ਸੀ, ਬਾਬਰ ਨੇ ਜੇਲ੍ਹ ਦੇ ਵਿੱਚ ਪਾ ਦਿੱਤਾ। ਸਾਰੇ ਬੇਦੀ ਸਹਿਮਤ ਨਹੀਂ ਸਨ, ਕਹਿੰਦੇ ਸਨ ਇਹ ਸੁਦਾਈ ਹੈ, ਤੇ ਵਕਤ ਦੀ ਹਕੂਮਤ ਨੇ ਜੇਲ੍ਹ 'ਚ ਪਾਇਆ। ਪਰਿਸਥਿਤੀ ਰਾਮ ਦੀ ਵੀ ਠੀਕ ਨਹੀਂ, 14 ਸਾਲ ਦਾ ਬਨਵਾਸ, ਥੋੜੀ ਗੱਲ। ਪਰਿਸਥਿਤੀ ਕ੍ਰਿਸ਼ਨ ਦੀ ਵੀ ਠੀਕ ਨਹੀਂ ਸੀ, ਜੇਲ੍ਹ ਦੇ ਵਿੱਚ ਜਨਮ ਹੋਇਆ। ਰਾਜ ਘਰਾਣੇ ਦਾ ਇਹ ਫਰਜ਼ੰਦ ਜੇਲ੍ਹ ਦੇ ਵਿੱਚ ਜੰਮਿਆ, ਕੰਸ ਦੀ ਜੇਲ੍ਹ ਦੇ ਵਿੱਚ। ਜਨਮ ਦਿੱਤਾ ਹੈ ਦੇਵਕੀ ਨੇ, ਪਾਲਦੀ ਪਈ ਹੈ ਜਸੋਦਾ। ਪਿਤਾ ਅਸਲੀ ਹੈ ਵਾਸਦੇਵ, ਨਕਲੀ ਬਣਿਆ ਹੋਇਆ ਨੰਦ ਬਾਬਾ। ਰਾਜ ਘਰਾਣੇ ਦਾ ਇਹ ਲੜਕਾ ਵੱਡਾ ਹੋ ਕੇ ਗਊਆਂ ਚਰਾਉਂਦਾ ਹੈ, ਗਵਾਲਿਆਂ 'ਚ ਪਲਦਾ ਹੈ। ਪਰਿਸਥਿਤੀ ਤੇ ਠੀਕ ਨਹੀਂ। ਮਨ ਸਥਿਤੀ ਇਤਨੀ ਚੰਗੀ ਹੈ, ਹਿਰਦੇ ਦੀ ਗਹਿਰਾਈ ਚੋਂ ਗੀਤਾ ਦੇ ਬੋਲ ਨਿਕਲਦੇ ਨੇ। ਐਸੇ ਗੀਤ ਜੋ ਸਿੱਧੇ ਪ੍ਰਮਾਤਮਾ ਨਾਲ ਜੋੜਨ।